ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿੰਨੇ ਪਸ਼ੂ ਆਪਣੇ ਤਾਜ਼ੇ ਸੂਏ ਵੇ ਹੈ, ਮਹੀਨਾ ਡੇਢ ਮਹੀਨਾ ਹੋਇਆ ਜਿਨ੍ਹਾਂ ਨੂੰ ਜਾਂ ਘੱਟ ਦਿਨ ਹੋਏ ਹੈ, ਮੱਝਾਂ 'ਚ ਜ਼ਿਆਦਾ ਤੇ ਗਾਵਾਂ 'ਚ ਘੱਟ ਇਹ ਸਮੱਸਿਆ ਆ ਰਹੀ ਹੈ ਵੀ ਪਸ਼ੂ ਪੱਠੇ ਨਹੀਂ ਰੱਜ ਕੇ ਖਾ ਰਹੇ, ਦੁੱਧ ਵੀ ਘੱਟ ਰਿਹਾ, ਡੰਗ ਵੀ ਭੰਨ ਰਹੇ ਹੈ ਪਸ਼ੂ। ਥੋੜ੍ਹੀ ਵਿਸਤਾਰ 'ਚ ਗੱਲ ਕਰਾਂਗੇ ਇਹਦੇ ਬਾਰੇ ਆਪਾਂ ਵੀ ਤਾਜ਼ੇ ਸੂਏ ਪਸ਼ੂਆਂ ਦੀਆਂ ਸਮੱਸਿਆਵਾਂ ਦੇ ਕਾਰਨ ਕੀ ਨੇ। ਜਿਹੜੇ ਪਸ਼ੂ ਨੂੰ ਸੂਏ ਨੂੰ ਟਾਈਮ ਹੋ ਗਿਆ, ਉਹਨਾਂ 'ਚ ਵੀ ਸਮੱਸਿਆ ਆ ਰਹੀ ਹੈ। ਮੇਨ ਕਾਰਨ ਇਹਦਾ, ਇਸ ਵਾਰ ਇਹ ਸਮੱਸਿਆ ਬਹੁਤ ਜ਼ਿਆਦਾ ਦੇਖੀ ਜਾ ਰਹੀ ਹੈ। ਮੇਨ ਕਾਰਨ ਇਹਦਾ ਇਹ ਹੈ ਵੀ ਪਿਛਲੇ 10-15 ਦਿਨ ਤੋਂ ਠੰਡ ਬਹੁਤ ਜ਼ਿਆਦਾ ਵੱਧ ਗਈ। ਬਹੁਤ ਸਾਰੇ ਲੋਕ ਹਲੇ ਵੀ ਪਰਾਲੀ ਨਹੀਂ ਪਾ ਰਹੇ ਥੱਲੇ, ਤੂੜੀ ਪਾ ਰਹੇ ਆ। ਤੂੜੀ ਨਾਲ ਠੰਡ ਨਹੀਂ ਰੁਕਦੀ, ਥੱਲੇ ਪਰਾਲੀ ਪਾਉਣੀ ਚਾਹੀਦੀ ਹੈ, ਪਹਿਲੀ ਗੱਲ। ਦੂਜੀ ਗੱਲ ਇਹ ਹੈ, ਜਿਹੜੇ ਲੋਕਾਂ ਨੇ ਗੱਦੇ ਲਾਏ ਹੋਏ ਹੈ, ਉੱਥੇ ਸਮੱਸਿਆ ਬਹੁਤ ਜ਼ਿਆਦਾ, ਕਿਉਂਕਿ ਗੱਦੇ ਬਹੁਤ ਜ਼ਿਆਦਾ ਠੰਡੇ ਹੁੰਦੇ ਆ। ਲੋਕਾਂ ਨੂੰ ਲੱਗਦਾ ਹੈ ਵੀ ਗੱਦੇ ਬਹੁਤ ਕੁਝ ਕਰਦੇ ਆ, ਗੱਦਿਆਂ ਦੇ ਸਰਦੀਆਂ 'ਚ ਫਾਇਦੇ ਦੀ ਜਗ੍ਹਾ ਨੁਕਸਾਨ ਬਹੁਤ ਜ਼ਿਆਦਾ ਨੇ। ਗੱਦੇ ਪੁਰਾਣੇ ਹੁੰਦੇ ਆ, ਸਖਤ ਹੋਏ ਹੁੰਦੇ ਆ, ਉਹਨਾਂ ਨਾਲ ਠੰਡ ਜ਼ਿਆਦਾ ਚੜ੍ਹਦੀ ਹੈ, ਪਸ਼ੂਆਂ ਦੇ ਸਰੀਰ ਦਾ ਟੈਂਪਰੇਚਰ ਲੋ ਰਹਿ ਰਿਹਾ। ਤੀਜਾ ਕਾਰਨ, ਪਸ਼ੂਆਂ 'ਚ ਊਰਜਾ ਦੀ ਘਾਟ ਬਹੁਤ ਹੋ ਰਹੀ ਹੈ। ਗੁੜ ਦੀ ਮਾਤਰਾ ਜਿਹੜੀ ਹੈਗੀ ਉਹ 1 ਕਿਲੋ ਤੱਕ ਹਰ ਰੋਜ਼ ਦਾ ਪ੍ਰਤੀ ਪਸ਼ੂ, ਇੱਕ ਪਸ਼ੂ ਨੂੰ ਮਤਲਬ ਰੋਜ਼ ਦਾ ਨਹੀਂ ਮਿਲ ਰਿਹਾ। ਜੇ ਮਿਲੂਗਾ ਤਾਂ ਫਰਕ ਪਊਗਾ। ਲੋਕ ਆਮ ਤੌਰ ਤੇ ਕੀ ਕਰਦੇ ਆ, ਉਹ ਡਲੇ ਹੁੰਦੇ ਆ ਆਮ ਤੌਰ ਤੇ 50-60 ਗ੍ਰਾਮ ਦੇ ਜਾਂ 200 ਗ੍ਰਾਮ ਦੇ, ਵੱਧ ਤੋਂ ਪਾਈਆ ਦਾ ਡਲਾ ਹੁੰਦਾ। ਲੋਕੀ ਉਹ 50-60 ਗ੍ਰਾਮ ਦੀਆਂ ਚਾਰ ਡਲੀਆਂ ਜਾਂ ਪਾਈ ਵਾਲਾ ਇੱਕ ਡਲਾ ਜਿਹਾ ਪਾ ਕੇ ਲੋਕਾਂ ਨੂੰ ਲੱਗਦਾ ਬਹੁਤ ਹੋ ਗਿਆ। ਨਹੀਂ ਬਹੁਤ ਹੁੰਦਾ। ਜੇ ਪਸ਼ੂ ਦਾ ਗਲੂਕੋਜ਼ 50 ਮਿਲੀਗ੍ਰਾਮ ਤੋਂ ਉੱਪਰ ਰਹੂਗਾ, ਮਤਲਬ ਕਿ ਜਿਹੜਾ ਸ਼ੂਗਰ ਲੈਵਲ ਹੈ, ਫੇਰ ਉਹਨੇ ਰੱਜ ਕੇ ਪੱਠੇ ਖਾਣੇ ਆ, ਫੇਰ ਉਹਨੇ ਪੂਰਾ ਦੁੱਧ ਦੇਣਾ, ਫੇਰ ਹੀ ਉਹਦੀ ਬੱਚੇਦਾਨੀ 'ਚ ਆਂਡਾ ਬਣਨਾ, ਫੇਰ ਹੀ ਆਂਡਾ ਨਿਕਲਣਾ ਤੇ ਉਹਨੇ ਗੱਭਣ ਹੋਣਾ। ਇਹ ਸਭ ਕੁਝ ਪ੍ਰੋਬਲਮਾਂ ਜਿਹੜੀਆਂ ਹੈਗੀਆਂ, ਊਰਜਾ ਦੀ ਘਾਟ ਮੇਨ ਹੈ ਇਹਦੇ ਵਿੱਚ। ਸੋ ਪਸ਼ੂਆਂ ਨੂੰ ਅਸੀਂ ਹੱਲ ਕੀ ਕਰ ਸਕਦੇ ਹਾਂ? ਪਹਿਲੀ ਗੱਲ ਇਹ ਹੈ, ਜਿਹੜੇ ਤਾਜ਼ੇ ਸੂਏ ਪਸ਼ੂ ਹੈ ਉਹਨਾਂ ਨੂੰ ਮਾਈਫੈਕਸ ਦੀ ਬੋਤਲ ਜ਼ਰੂਰ ਲਵਾਓ, ਹਫਤੇ ਹਫਤੇ ਬਾਅਦ ਤਿੰਨ ਚਾਰ ਬੋਤਲਾਂ ਲਵਾਓ, ਤੁਹਾਨੂੰ ਬਹੁਤ ਜ਼ਿਆਦਾ ਫਰਕ ਮਿਲੂਗਾ। ਤਾਜ਼ੇ ਸੂਏ ਪਸ਼ੂਆਂ 'ਚ 100% ਪਸ਼ੂਆਂ 'ਚ ਮੈਂ ਤੁਹਾਨੂੰ ਕਹਿ ਰਿਹਾ, ਖੂਨ ਦੇ ਵਿੱਚ ਕੈਲਸ਼ੀਅਮ ਤੇ ਫਾਸਫੋਰਸ ਦਾ ਲੈਵਲ ਘੱਟ ਹੁੰਦਾ ਹੈ। ਇਹ ਲੈਵਲ ਤੁਹਾਡਾ ਜਿਹੜੀਆਂ ਢੋਲੀਆਂ, ਕੇਨੀਆਂ ਜਾਂ ਜਿਹੜੀਆਂ ਜੈਲ ਵਾਲੀਆਂ ਬੋਤਲਾਂ ਆਉਂਦੀਆਂ, 300 ml ਦੀ ਜੈਲ ਆਉਂਦੀ ਹੈ ਜਿਹੜੀ, ਜਾਂ ਹੋਰ ਓੜ ਪੋੜ ਕਰਨ ਨਾਲ ਨਹੀਂ ਪੂਰਾ ਹੋਣਾ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਤੁਸੀਂ ਜਿਹੜਾ ਕੈਲਸ਼ੀਅਮ ਹੈ, ਪਹਿਲੀ ਗੱਲ ਹੈ ਨਾੜ 'ਚ ਬੋਤਲ ਲਵਾਓ, ਗਰਮ ਕਰਕੇ ਬੋਤਲ ਲਵਾਓ। ਦੂਜੀ ਗੱਲ ਹੈ ਮਿਨਰਲ ਮਿਕਸਚਰ 150 200 ਗ੍ਰਾਮ ਤਾਜ਼ੇ ਸੂਏ ਪਸ਼ੂ ਨੂੰ ਪਾਓ। ਤੀਜੀ ਜਿਹੜੀ ਬਹੁਤ ਵੱਡੀ ਜ਼ਰੂਰਤ ਹੈ ਗੁੜ। ਉਹਦੇ ਨਾਲ ਹੀ ਇੱਕ ਖੁਰਾਕੀ ਬਦਲਾਅ ਕੀ ਹੈ, ਜਿਹੜੀ ਤੁਸੀਂ FEED ਬਣਵਾ ਰਹੇ ਹੋ ਉਹ 'ਚ ਜਿਹੜੀ ਸ਼ੀਰੇ ਦੀ ਮਾਤਰਾ, ਮੈਂ ਦੇਖਿਆ ਬਹੁਤ ਲੋਕ 5-6% ਤੇ ਹੀ ਅੜੇ ਰਹਿੰਦੇ ਆ। 5-6% ਦਾ ਮਤਲਬ ਇਹ ਹੈ ਵੀ ਜੇ ਪਸ਼ੂ ਤੁਹਾਡਾ 10 ਕਿਲੋ FEED ਖਾਊਗਾ ਤਾਂ ਉਹਨੂੰ 500 ਗ੍ਰਾਮ ਸ਼ੀਰਾ ਜਾਊਗਾ। ਇਸੇ ਕਰਕੇ ਮੈਂ ਕਹਿੰਦਾ ਜਾਂ ਤਾਂ FEED 'ਚ ਸ਼ੀਰੇ ਦੀ ਮਾਤਰਾ ਵਧਾ ਲਓ, 7-8% ਤੱਕ ਕਰ ਲਓ ਉਹਨੂੰ, ਜਾਂ ਫਿਰ ਗੁੜ ਦਿਓ। ਇਹ ਬੇਸਿਕ ਸਮੱਸਿਆ ਦਾ ਹੱਲ ਹੈ। ਅਗਲੀ ਗੱਲ, ਪੰਜਵਾਂ ਪੁਆਇੰਟ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਇਹ ਹੈ ਵੀ ਜਿਹੜੇ ਇਹ ਆਪਣੇ ਪਸ਼ੂ ਨੇ, ਇਹਨਾਂ ਦੇ ਵਿੱਚ ਜਿਹੜਾ ਅਸੀਂ ਤਾਜ਼ੇ ਸੂਏ ਪਸ਼ੂ ਨੂੰ ਦਲੀਆ, ਲੇਟੀ ਵਗੈਰਾ ਦਿੰਨੇ ਆ, ਹਾਲਾਂਕਿ ਇਹ ਊਰਜਾ ਦਾ ਬਹੁਤ ਵਧੀਆ ਸਾਧਨ ਹੈ, ਇਹਦੇ ਕਈ ਫਾਇਦੇ ਆ, ਪਰ ਇਹਦੇ ਕਈ ਨੁਕਸਾਨ ਉਦੋਂ ਨੇ ਜਦੋਂ ਅਸੀਂ ਇਹਦੇ ਨਾਲ ਮਿੱਠਾ ਸੋਡਾ ਜਾਂ ਬਫਰ ਨਹੀਂ ਦਿੰਦੇ ਹੈਗੇ। ਜੇ ਤੁਸੀਂ 100 ਗ੍ਰਾਮ ਬਫਰ ਇਹਨੂੰ ਠੰਡਾ ਕਰਕੇ ਇਹਦੇ ਵਿੱਚ 100 gram buffer, 100-150 gram mineral mixture ਤੇ 25 ਗ੍ਰਾਮ ਨਮਕ ਪਾਉਣੇ ਹੋ ਤਾਂ ਇਹ ਨਹੀਂ ਨੁਕਸਾਨ ਕਰੂਗਾ। ਜਾਂ ਇਹਨੂੰ ਦਾਣੇ ਦੂਣੇ 'ਚ ਮਿਕਸ ਕਰਦੇ ਹੋ, ਦਾਣੇ ਦੇ ਵਿੱਚ ਜਾਂ ਹਰੇ ਚਾਰੇ 'ਚ ਜਾਂ ਅਚਾਰ ਦੇ ਵਿੱਚ। ਦੇਖੋ ਕੀ ਹੁੰਦਾ, ਤਾਜ਼ੇ ਸੂਏ ਪਸ਼ੂ ਦੇ ਵਿੱਚ ਅਸੀਂ ਇਹ ਗੱਲ ਧਿਆਨ ਰੱਖਣੀ ਹੈ ਵੀ ਮੰਨ ਲਓ ਜੇ ਸਾਡਾ ਪਸ਼ੂ ਅੱਜ ਸੂਇਆ, ਤਾਂ ਜਿਹੜੀ ਵੀ ਟ੍ਰਾਂਜੀਸ਼ਨ FEED ਹੈਗੀ ਉਹ ਅਸੀਂ ਅੱਜ ਹੀ ਬੰਦ ਕਰਕੇ ਨਵੀਂ FEED ਜਿਹੜੀ ਸੂਣ ਵਾਲੇ ਪਸ਼ੂਆਂ ਵਾਲੀ ਹੈ, ਜ਼ਿਆਦਾ ਊਰਜਾ ਵਾਲੀ, ਜ਼ਿਆਦਾ ਪ੍ਰੋਟੀਨ ਵਾਲੀ, ਨਾਲ ਹੀ ਉਹਦੇ ਹਰਾ ਚਾਰਾ ਹੋ ਗਿਆ ਤੇ ਨਾਲ ਹੀ ਉਹਦੇ ਤੂੜੀ ਵਗੈਰਾ ਹੋ ਗਈ। ਤੂੜੀ ਕਦੇ ਵੀ ਤਾਜ਼ੇ ਸੂਏ ਪਸ਼ੂ ਨੂੰ ਕਿਲੋ ਤੋਂ ਵੱਧ ਨਹੀਂ ਦੇਣੀ ਚਾਹੀਦੀ। ਅਸੀਂ ਉਸੇ ਦਿਨ ਹੀ ਸ਼ੁਰੂ ਕਰਨੀ ਹੁੰਦੀ ਹੈ, ਇਹਨੂੰ ਹਫਤਾ ਉਡੀਕਣਾ ਨਹੀਂ ਹੁੰਦਾ। ਜਿਹੜਾ ਅਸੀਂ ਹਫਤਾ ਉਹਨੂੰ ਗਿੱਲਾ ਦਾਣਾ ਦਿੰਦੇ ਰਹਿੰਦੇ ਆ, ਮਤਲਬ ਕਿ ਭਿਉਂ ਕੇ ਦਿੰਦੇ ਰਹਿੰਦੇ ਜਾਂ ਰਿੰਨ੍ਹ ਕੇ ਦਿੰਦੇ ਰਹਿੰਦੇ ਆ ਬਿਨਾਂ ਬਫਰ ਦੇ ਜਾਂ ਮਿਨਰਲ ਮਿਕਸਚਰ ਦੇ, ਉਹਦੇ ਨੁਕਸਾਨ ਬਹੁਤ ਜ਼ਿਆਦਾ ਨੇ। ਜਿਹੜੀ ਪੇਟ ਦਾ ਤੇਜ਼ਾਬੀਪਣ ਇੱਕ ਹਫ਼ਤੇ 'ਚ ਪਹਿਲੇ 'ਚ ਵੱਧ ਜਾਣਾ, ਭੁੱਖ ਪਹਿਲਾਂ ਹੀ ਘਟੀ ਹੁੰਦੀ ਹੈ 30%, ਤੇਜ਼ਾਬੀਪਣ ਵਧਣ ਕਰਕੇ ਪਸ਼ੂ 'ਚ ਸਮੱਸਿਆਵਾਂ ਬਹੁਤ ਜ਼ਿਆਦਾ ਆ ਰਹੀਆਂ। ਹੁਣ ਬਹੁਤ ਸਾਰੇ ਮਾਹਰ ਇਹ ਕਹਿੰਦੇ ਵੀ ਜਿਹੜਾ ਇਹ ਗਿੱਲਾ ਦਾਣਾ ਜਾਂ ਭਿਉਂਤਾ ਵਾ ਦਾਣਾ ਜਾਂ ਰਿੰਨ੍ਹਿਆ ਹੋਇਆ ਦਾਣਾ, ਇਹਦੇ ਨੁਕਸਾਨ ਜ਼ਿਆਦਾ ਨੇ। ਜੇ ਦੇਣਾ ਤੁਹਾਡੀ ਮਜਬੂਰੀ ਹੈ, ਕਿਉਂਕਿ ਮੱਝਾਂ 'ਚ ਲੋਕੀ ਇਹ ਕਹਿੰਦੇ ਵੀ ਇੱਕਦਮ ਅਸੀਂ ਬਦਲਦੇ ਹਾਂ ਤਾਂ ਦੁੱਧੋਂ ਭੱਜ ਜਾਂਦੀਆਂ। ਬਫਰ, ਮਿਨਰਲ ਮਿਕਸਚਰ ਤੇ ਨਮਕ ਇਹ ਪਾਉਣਾ ਯਕੀਨੀ ਬਣਾਓ। ਔਰ ਅਖੀਰਲੀ ਗੱਲ ਜ਼ਰੂਰੀ ਹੈ, ਜਿਹੜਾ ਲਾਈਵ ਯੀਸਟ ਕੋਈ ਵੀ FEED ਫੈਕਟਰੀ ਤੋਂ ਲੈ ਲਓ ਵਧੀਆ, ਜਿਹੜਾ ਤੁਹਾਡੇ ਇਲਾਕੇ 'ਚ ਮਿਲਦਾ ਹੈ। 10 ਗ੍ਰਾਮ ਲਾਈਵ ਯੀਸਟ ਗੁੜ ਦੇ ਵਿੱਚ ਮਿਕਸ ਕਰਕੇ ਜਾਂ ਸ਼ੱਕਰ ਦੇ ਵਿੱਚ ਮਿਕਸ ਕਰਕੇ ਇਹ ਦੇਣਾ ਯਕੀਨੀ ਬਣਾਓ। ਇਹ ਪਸ਼ੂ ਜਿਹੜੇ ਇਸ ਵੇਲੇ ਪੱਠੇ ਘੱਟ ਖਾ ਰਹੇ ਹੈ, ਇਹਨਾਂ ਨੇ ਗੱਭਣ ਹੋਣ ਤੋਂ ਤੰਗ ਕਰਨਾ ਹੀ ਕਰਨਾ। ਅੱਜ ਜਿਹੜਾ ਪਸ਼ੂ ਸਾਡਾ ਗੱਭਣ ਹੁੰਦਾ, ਉਹਨੇ ਦੀਵਾਲੀ ਦੇ ਨੇੜੇ ਤੇੜੇ ਸੂ ਪੈਣਾ। ਜਿੰਨੀ ਅਸੀਂ ਲੇਟ ਕਰਦੇ ਜਾਵਾਂਗੇ, ਮੰਨ ਲਓ ਅਸੀਂ 2 ਮਹੀਨੇ ਲੰਘਾਤੇ, ਪਹਿਲੀ ਗੱਲ ਹੈ ਅਪ੍ਰੈਲ ਦੇ ਵਿੱਚ ਗਰਮੀ ਵਧਣੀ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਬਾਅਦ ਅਪ੍ਰੈਲ ਤੋਂ ਬਾਅਦ ਤਾਂ ਪਸ਼ੂਆਂ ਦਾ ਗੱਭਣ ਹੋਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਦੂਜੀ ਗੱਲ, ਜਿੰਨਾ ਪਸ਼ੂ ਫਿਰ ਲੇਟ ਗੱਭਣ ਹੋਊਗਾ ਉਹਦੇ ਦੂਜੇ ਅਗਲੇ ਗੱਭਣ 'ਚ ਹੀ ਪ੍ਰੋਬਲਮ ਹੋਊ। ਅੱਜ ਜਿਹੜਾ ਅਸੀਂ ਪਸ਼ੂ ਨੂੰ ਟੀਕਾ ਭਰਾ ਦਾਂਗੇ ਮੰਨ ਲਓ ਜਨਵਰੀ ਫਰਵਰੀ ਦੇ ਵਿੱਚ, ਜੇ ਸਾਡਾ ਉਹ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਸੂ ਪੈਂਦਾ, ਸਾਡੇ ਕੋਲ 2 ਮਹੀਨੇ ਦਾ ਸਮਾਂ ਹੋਊਗਾ, ਦੁਬਾਰਾ ਇਹੀ ਸਮਾਂ ਹੋਊਗਾ ਸਾਨੂੰ ਉਹਨੂੰ ਗੱਭਣ ਕਰਾਉਣ ਦਾ।
ਇਹ ਪਲੈਨਿੰਗ ਕਰਨੀ ਜ਼ਰੂਰੀ ਹੈ। ਹਰ ਸਾਲ ਸੂਆ ਲੈਣ ਦੇ ਵਾਸਤੇ ਸਭ ਤੋਂ ਵਧੀਆ ਜਿਹੜੀ ਪਲੈਨਿੰਗ ਹੈ, ਉਹ ਇਹੀ ਹੈ ਵੀ ਇਸ ਸਮੇਂ ਤੇ ਨਵੇਂ ਸਾਲ ਤੇ ਪਹਿਲਾਂ ਜਿਹੜਾ 2 ਮਹੀਨੇ ਦਾ ਸਮਾਂ ਹੁੰਦਾ, ਉੱਥੇ ਪਸ਼ੂਆਂ ਦਾ ਪੂਰਾ ਧਿਆਨ ਰੱਖਿਆ ਜਾਵੇ। ਨਵੇਂ ਸਾਲ ਦੇ ਨੇੜੇ ਤੇੜੇ ਟੀਕਾ ਭਰਾਓ, ਵਧੀਆ ਤੁਹਾਡੇ ਕੋਲੇ 10ਵੇਂ 11ਵੇਂ ਮਹੀਨੇ ਦੁੱਧ ਹੋਊਗਾ, ਉਹੀ ਪਹਿਲੇ ਦੂਜੇ ਮਹੀਨੇ ਤੁਸੀਂ ਟੀਕਾ ਭਰਾ ਸਕੋਗੇ। ਬਾਕੀ ਇਹ ਖੁਰਾਕੀ ਮਸਲੇ ਆ। ਬਹੁਤ ਸਾਰੇ ਲੋਕ ਕੀ ਕਹਿੰਦੇ, ਲਿਵਰ ਟੌਨਿਕ ਦੇ ਲਓ ਜੀ, ਕੋਈ ਲੋੜ ਨਹੀਂ ਲਿਵਰ ਟੌਨਿਕ ਦੀ। ਕੈਲਸ਼ੀਅਮ ਦੀਆਂ ਢੋਲੀਆਂ, ਕੋਈ ਲੋੜ ਨਹੀਂ ਪੈਸੇ ਖਰਾਬ ਕਰਨ ਦੀ। ਵਿਟਾਮਿਨ ਐਚ ਦੀਆਂ ਢੋਲੀਆਂ, ਕੋਈ ਲੋੜ ਨਹੀਂ ਪੈਸੇ ਖਰਾਬ ਕਰਨ ਦੀ। ਵਧੀਆ ਕੁਆਲਿਟੀ ਦਾ buffer, live yeast, mineral mixture ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਦੇਣੀਆਂ ਯਕੀਨੀ ਬਣਾਓ। ਤੁਹਾਨੂੰ ਆਪਣੇ ਪਤਾ ਲੱਗ ਜਾਊਗਾ ਵੀ ਇਹਨਾਂ ਦਾ ਫਾਇਦਾ ਕੀ ਹੈ। ਔਰ ਗਿੱਲਾ ਦਾਣਾ ਜਿਹੜਾ ਹੈਗਾ, ਉਹ ਦੇਣ ਤੋਂ ਗੁਰੇਜ਼ ਕਰੋ ਜਾਂ ਫਿਰ ਵਿਗਿਆਨਕ ਤਰੀਕੇ ਨਾਲ ਪੱਠਿਆਂ 'ਚ, ਤੂੜੀ 'ਚ, ਦਾਣੇ 'ਚ ਰਲਾ ਕੇ ਦਿਓ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।